ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਮਸਾਲੇਦਾਰ ਅਰਬੀ ਦੀ ਸੁੱਕੀ ਸਬਜ਼ੀ, ਜੋ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਅਸੀਂ 1 ਕਿਲੋ ਅਰਬੀ ਲਈ ਹੈ, ਇਸ ਤਰੀਕੇ ਦੇ ਨਾਲ ਦੋਨਾਂ ਸਾਈਡ ਤੋਂ ਕੱਟ ਕੇ ਤੇ ਇਸ ਦਾ ਛਿਲਕਾ ਜਿਹੜਾ ਹੈ ਪੀਲ ਕਰ ਲੈਣਾ ਬਹੁਤ ਵਧੀਆ ਤਰੀਕੇ ਨਾਲ। ਅਰਬੀ ਨੂੰ ਲੰਬੇ ਲੰਬੇ ਸਾਈਜ਼ ਦੇ ਵਿੱਚ ਕੱਟ ਕੇ ਤਿਆਰ ਕਰ ਲਵਾਂਗੇ, ਜਿਵੇਂ ਤੁਸੀਂ ਸਕਰੀਨ ਦੇ ਵਿੱਚ ਦੇਖ ਸਕਦੇ ਹੋ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਸਾਰੀ ਅਰਬੀ ਅਸੀਂ ਕੱਟ ਲਈ ਹੋਈ ਹੈ ਤੇ ਇਸ ਦੇ ਵਿੱਚ ਖੁੱਲ੍ਹਾ ਨਮਕ ਪਾ ਕੇ 10-15 ਮਿੰਟ ਵਾਸਤੇ ਇਸ ਨੂੰ ਰੈਸਟ ਦੇਵਾਂਗੇ। ਇਸ ਦੇ ਵਿੱਚ ਜਿੰਨੀ ਵੀ ਲੇਸ ਆ, ਉਹ ਆਪਣੇ ਆਪ ਹੀ ਛੁੱਟਣੀ ਸ਼ੁਰੂ ਹੋ ਜਾਵੇਗੀ। ਆਪਾਂ ਇੱਥੇ ਇੱਕ ਗੱਲ ਦਾ ਧਿਆਨ ਰੱਖਾਂਗੇ, ਕੱਲੀ ਕੱਲੀ ਅਰਬੀ ਨੂੰ ਬਹੁਤ ਹੀ ਵਧੀਆ ਲੂਣ ਜਿਹੜਾ ਹੈ ਕੋਟ ਹੋਣਾ ਚਾਹੀਦਾ, ਤਦ ਸਾਡੀ ਅਰਬੀ ਦੀ ਸਬਜ਼ੀ ਜਿਹੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਅਰਬੀ ਨੂੰ ਕਾਫੀ ਸਾਰੀ ਲੇਸ ਛੱਡ ਦਿੱਤੀ ਹੋਈ ਹੈ ਤੇ ਹੁਣ ਅਸੀਂ ਕੀ ਕਰਾਂਗੇ, ਤਿੰਨ ਚਾਰ ਪਾਣੀਆਂ 'ਚ ਬਹੁਤ ਹੀ ਵਧੀਆ ਇਸ ਨੂੰ ਧੋ ਲਵਾਂਗੇ, ਤਾਂ ਜੋ ਇਸ ਦੇ ਵਿੱਚ ਬਿਲਕੁਲ ਵੀ ਲੇਸ ਨਾ ਰਵੇ। ਅਰਬੀ ਨੂੰ ਤਿੰਨ ਚਾਰ ਪਾਣੀਆਂ 'ਚ ਵਾਸ਼ ਕਰ ਲਿਆ ਹੋਇਆ ਹੈ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ 2 ਵੱਡੇ ਚਮਚ ਅਸੀਂ ਸਰਸੋਂ ਦਾ ਤੇਲ ਪਾਵਾਂਗੇ। ਸਰਸੋਂ ਦੇ ਤੇਲ ਦੇ ਵਿੱਚ ਅਰਬੀ ਨੂੰ ਆਪਾਂ ਫਰਾਈ ਕਰ ਲੈਣਾ ਹੈ। ਅਰਬੀ ਨੂੰ 3 ਤੋਂ 4 ਮਿੰਟ ਆਪਾਂ ਫਰਾਈ ਕਰਾਂਗੇ। ਜਦ ਅਰਬੀ ਉੱਪਰ ਲਾਈਟ ਜਿਹਾ ਗੋਲਡਨ ਕਲਰ ਆ ਜਾਵੇ, ਤਦ ਸਾਡੀ ਫਰਾਈ ਹੋ ਕੇ ਅਰਬੀ ਤਿਆਰ ਹੈ। ਅਸੀਂ ਸਿਰਫ 50% ਆਪਾਂ ਅਰਬੀ ਨੂੰ ਪਕਾਵਾਂਗੇ ਫਰਾਈ। ਅਰਬੀ ਨੂੰ ਹੁਣ ਆਪਾਂ ਪਲੇਟ ਵਿੱਚ ਕੱਢ ਲੈਂਦੇ ਹਾਂ। ਹੁਣ ਉਸੇ ਤੇਲ ਦੇ ਵਿੱਚ 1 ਛੋਟਾ ਚਮਚ ਸਾਬੁਤ ਜੀਰਾ ਪਾਵਾਂਗੇ, ਦੋ ਸਾਬੁਤ ਲਾਲ ਮਿਰਚਾਂ ਪਾਵਾਂਗੇ, ਹਲਕਾ ਜਿਹਾ ਫਰਾਈ ਕਰ ਲਵਾਂਗੇ। ਉਸ ਤੋਂ ਬਾਅਦ ਅਦਰਕ, ਲਸਣ ਤੇ ਹਰੀਆਂ ਮਿਰਚਾਂ ਦੀ ਆਪਾਂ ਗ੍ਰਾਈਂਡਰ ਜਾਰ 'ਚ ਪੇਸਟ ਬਣਾ ਕੇ ਤਿਆਰ ਕਰ ਲਈ ਸੀ, ਹੁਣ ਐਡ ਕਰ ਲਵਾਂਗੇ। ਅਦਰਕ ਤੇ ਲਸਣ ਨੂੰ ਬਹੁਤ ਹੀ ਵਧੀਆ ਭੁੰਨ ਲਵਾਂਗੇ ਜਦ ਤੱਕ ਬਰਾਊਨ ਕਲਰ ਨਹੀਂ ਆ ਜਾਂਦਾ। ਅਦਰਕ ਤੇ ਲਸਣ ਬਹੁਤ ਹੀ ਵਧੀਆ ਭੁੱਜ ਕੇ ਤਿਆਰ ਨੇ। ਹੁਣ ਅਸੀਂ 6 ਮੀਡੀਅਮ ਸਾਈਜ਼ ਪਿਆਜ਼ ਲਏ, ਜਿਨ੍ਹਾਂ ਨੂੰ ਆਪਾਂ ਫਾਈਨ ਚੌਪ ਕਰਕੇ ਐਡ ਕਰ ਲਵਾਂਗੇ। ਪਿਆਜ਼ ਨੂੰ ਬਰਾਊਨ ਕਲਰ ਹੋਣ ਤੱਕ ਭੁੰਨਾਂਗੇ। ਪਿਆਜ਼ ਬਹੁਤ ਹੀ ਵਧੀਆ ਭੁੱਜ ਕੇ ਤਿਆਰ ਹੋ ਚੁੱਕਾ, ਬਰਾਊਨ ਕਲਰ ਇਸ ਦੇ ਉੱਪਰ ਆ ਚੁੱਕਾ ਹੈ। ਹੁਣ ਦੋ ਟਮਾਟਰ ਆਪਾਂ ਫਾਈਨ ਚੌਪ ਕਰਕੇ ਐਡ ਕਰ ਲਵਾਂਗੇ ਤੇ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ।
ਟਮਾਟਰ ਦੇ ਨਾਲ ਹੀ ਅੱਧਾ ਛੋਟਾ ਚਮਚ ਤੁਸੀਂ ਨਮਕ ਦਾ ਐਡ ਕਰ ਦਿਓ, ਕਿਉਂਕਿ ਅਰਬੀ ਦੇ ਵਿੱਚ ਅਸੀਂ ਆਲਰੇਡੀ ਨਮਕ ਜਿਹੜਾ ਹੈ ਐਡ ਕਰ ਚੁੱਕੇ ਸੀ। ਨਮਕ ਅਸੀਂ ਘੱਟ ਪਾਵਾਂਗੇ। ਨਮਕ ਪਾਉਣ ਦੇ ਨਾਲ ਮਸਾਲਾ ਬਹੁਤ ਹੀ ਜਲਦੀ ਕੁੱਕ ਹੋ ਜਾਂਦਾ ਹੈ। ਹੁਣ ਮਸਾਲੇ ਦੇ ਵਿੱਚ 1 ਚਮਚ ਹਲਦੀ ਪਾਊਡਰ ਪਾਵਾਂਗੇ, 1 ਚਮਚ ਲਾਲ ਮਿਰਚ ਪਾਊਡਰ ਪਾਵਾਂਗੇ, ਅੱਧਾ ਛੋਟਾ ਚਮਚ ਜੀਰਾ ਪਾਊਡਰ ਪਾਵਾਂਗੇ। ਜੀਰਾ ਪਾਊਡਰ ਪਾਉਣ ਦੇ ਨਾਲ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਅਰਬੀ ਦੀ ਸਬਜ਼ੀ। ਤੇ ਇਸ ਦੇ ਨਾਲ ਹੀ ਅੱਧਾ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ ਤੇ ਅੱਧਾ ਛੋਟਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾ ਕੇ ਮਸਾਲੇ ਨੂੰ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ। ਹੁਣ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ, ਕਿਉਂਕਿ ਜਿੰਨਾ ਜ਼ਿਆਦਾ ਮਸਾਲਾ ਭੁੱਜੇਗਾ, ਉਨੀ ਹੀ ਅਰਬੀ ਦੀ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗੀ। ਜਦੋਂ ਵੀ ਤੁਸੀਂ ਸਬਜ਼ੀ ਬਣਾਉਂਦੇ ਹੋ, ਮਸਾਲੇ ਨੂੰ ਬਹੁਤ ਹੀ ਵਧੀਆ ਭੁੰਨਿਆ ਕਰੋ ਤੇ ਸਬਜ਼ੀ ਜਿਹੜੀ ਹੈ ਤੁਹਾਡੀ ਦੋ ਗੁਣਾ ਸਵਾਦ ਬਣ ਕੇ ਤਿਆਰ ਹੋਏਗੀ। ਜਦੋਂ ਤੱਕ ਮਸਾਲਾ ਤੇਲ ਨਾ ਛੱਡ ਦਵੇ, ਤਦ ਤੱਕ ਅਸੀਂ ਮਸਾਲੇ ਨੂੰ ਬਹੁਤ ਹੀ ਵਧੀਆ ਭੁੰਨ ਲਵਾਂਗੇ। ਮਸਾਲੇ ਦੇ ਵਿੱਚੋਂ ਤੇਲ ਛੁੱਟਣਾ ਸ਼ੁਰੂ ਹੋ ਚੁੱਕਾ ਹੈ। ਹੁਣ ਅਸੀਂ ਫਰਾਈ ਕੀਤੀ ਹੋਈ ਅਰਬੀ ਐਡ ਕਰ ਦੇਵਾਂਗੇ। ਅਰਬੀ ਨੂੰ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਅਸੀਂ 5 ਕੁ ਮਿੰਟ ਵਾਸਤੇ ਢੱਕਣ ਦੇ ਕੇ ਸਿਮ ਗੈਸ ਤੇ ਆਪਾਂ ਇਸ ਤਰ੍ਹਾਂ ਪਕਾਵਾਂਗੇ। ਇਸ ਨਾਲ ਮਸਾਲੇ ਜਿਹੜੇ ਅਰਬੀ ਦੇ ਵਿੱਚ ਰਚ ਮਿਚ ਜਾਣਗੇ ਤੇ ਬਹੁਤ ਹੀ ਸਵਾਦ ਲੱਗੇਗੀ ਖਾਣ ਦੇ ਵਿੱਚ। ਅਰਬੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਅਖੀਰ ਵਿੱਚ ਆਪਾਂ 1 ਚਮਚ ਆਮਚੂਰ ਪਾਊਡਰ ਪਾਵਾਂਗੇ। ਆਮਚੂਰ ਪਾਊਡਰ ਪਾਉਣ ਦੇ ਨਾਲ ਖੱਟਾ ਮਿੱਠਾ ਫਲੇਵਰ ਆਉਂਦਾ ਹੈ ਅਰਬੀ ਦੀ ਸਬਜ਼ੀ ਦੇ ਵਿੱਚ ਤੇ ਅਰਬੀ ਖਾਣ ਵਿੱਚ ਹੋਰ ਵੀ ਜ਼ਿਆਦਾ ਸਵਾਦ ਲੱਗਦੀ ਹੈ। ਸੋ ਅਰਬੀ ਦੀ ਸਬਜ਼ੀ ਸਾਡੀ ਬਹੁਤ ਹੀ ਵਧੀਆ ਮਸਾਲੇਦਾਰ ਬਣ ਕੇ ਤਿਆਰ ਹੈ। ਅਰਬੀ ਦੇ ਉੱਪਰ ਤੁਸੀਂ ਨਿੰਬੂ ਨਿਚੋੜ ਕੇ ਵੀ ਤੁਸੀਂ ਇੰਜੋਏ ਕਰ ਸਕਦੇ ਹੋ। ਸੋ ਗਰਮਾ ਗਰਮ ਪਲੇਟ ਦੇ ਵਿੱਚ ਸਰਵ ਕਰਦੇ ਹਾਂ ਸਬਜ਼ੀ ਨੂੰ। ਜੇ ਅੱਜ ਦੀ ਰੈਸਿਪੀ ਤੁਹਾਨੂੰ ਵਧੀਆ ਲੱਗੀ ਤੇ ਸਾਨੂੰ ਕਮੈਂਟ ਬਾਕਸ ਲਿਖ ਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ।